ਉਹ ਤੇਰੀ। ਆ ਜਾਓ, ਦੁੱਧ ਪਵਾ ਲਓ, ਨਾਲੇ ਤਿੰਨ ਹਜ਼ਾਰ ਰੁਪਇਆ ਲਿਆਓ ਪਿਛਲਾ।
ਲੱਗਦਾ ਦੋਜੀ ਆਇਆ ਵਾ।
ਦੋਜੀ ਆਇਆ ਤੇ ਵੀ ਅੱਜ ਗੱਲ ਕਰਨੇ ਆ ਵੀ ਨਿਰਾ ਤੇ ਪਾਣੀ ਦੇ ਜਾਂਦਾ ਏ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ।
ਦੁੱਧ ਪਵਾ- ਸਤਿ ਸ਼੍ਰੀ ਅਕਾਲ ਜੀ, ਦੁੱਧ ਪਵਾਓ ਨਾਲੇ।
ਦੁੱਧ ਅਸੀਂ ਨਹੀਂ ਲੈਣਾ।
ਤਿੰਨ ਪੈਂਤੀ ਸੌ ਰੁਪਇਆ ਦਿਓ।
ਦੁੱਧ ਨਹੀਂ ਲੈਣਾ, ਨਿਰਾ ਪਾਣੀ ਦੁੱਧ ਦੇ ਕੇ ਜਾਂਦਾ ਵਾ।
ਨਿਰਾ ਗੱਲ ਸੁਣੋ, ਮੈਨੂੰ ਕੱਲ ਵੀ ਕੱਲ
ਅਸੀਂ ਪੈਸੇ ਦੇਣੇ ਹੁੰਦੇ ਆ, ਅਸੀਂ ਕੋਈ ਠੀਕਰੀਆਂ ਥੋੜੀ ਦੇਣੀਆਂ ਤੈਨੂੰ।
ਭਾਜੀ ਮੈਨੂੰ ਕੱਲ ਦੀ ਕਹਿਣ ਡਈ ਆ ਵੀ ਦੁੱਧ ਨਹੀਂ ਆ ਲੈਣਾ, ਤੇਰੇ ਦੁੱਧ ਤੇ ਕਿਤੇ ਮਲਾਈ ਨਹੀਂ ਆਉਂਦੀ, ਇੰਨਾ ਮਾੜਾ ਦੁੱਧ ਆ।
ਇੱਥੇ ਵਾਲ ਕਿਉਂ ਨਹੀਂ ਆਉਂਦੇ?
ਓਏ ਤੂੰ ਓਦਾਂ ਹੀ ਕਿਤੇ ਝੜ ਗਏ ਨੇ ਮੇਰੇ ਵਾਲ।
ਉੱਥੋਂ ਵੀ ਮਲਾਈ ਝੜ ਗਈ ਹੁੰਦੀ ਆ। ਬਹੁਤੇ ਸਿਆਣੇ, ਪੂ- ਪੂਰਾ ਮਹੀਨਾ ਦੁੱਧ ਪੀਤਾ ਤੁਸੀਂ ਤੇ ਪੂਰਾ ਮਹੀਨਾ ਤੁਹਾਨੂੰ ਚੇਤਾ ਨਹੀਂ ਆਇਆ ਵੀ ਮਲਾਈ ਨਹੀਂ ਆਉਂਦੀ?
ਹੂੰ
ਉਦੋਂ ਮਲਾਈ ਪੇਕੇ ਗਈ ਸੀ।
ਅਸੀਂ ਤੈਨੂੰ ਪੈਸੇ ਦੇਣੇ ਆ, ਕੋਈ ਠੀਕਰੀਆਂ ਨਹੀਂ ਦੇਣੀਆਂ।
ਤੇ ਮੈਂ ਵੀ ਤੁਹਾਨੂੰ ਦੁੱਧ ਦੇਣਾ, ਕੋਈ ਤੇਜ਼ਾਬ ਨਹੀਂ ਦੇਣਾ।
ਆਪੂ ਅਜੇ ਪੈਸੇ ਪੂਏ ਨਹੀਂ ਤੇ ਮੈਂ ਨਹੀਂ ਅਜੇ ਦੇਣੇ।
ਪੈਸੇ ਮੈਨੂੰ ਲੈਣੇ ਆਉਂਦੇ ਆ, ਮੈਂ ਡਿੱਗੀ ਪਾ ਮਾਰ ਕੇ ਨਾ ਤੇਰੇ ਵਾਲ ਜੇ ਝਾੜ ਦੇਣੇ।
ਤੂੰ ਕਿਹੜੀ ਗੱਲ 'ਚ ਡਿੱਗੀ ਮਾਰੇਂਗਾ? ਕਿਹੜੀ ਗੱਲ 'ਚ ਮਾਰੇਂਗਾ ਤੂੰ?
ਤੇ ਮੈਨੂੰ ਪੈਸੇ ਲੈਣੇ ਆਉਂਦੇ ਆ।
ਆਪਾਂ ਤੇਰੇ ਕੋਲ ਪਾਣੀ ਦੇ ਪੈਸੇ ਥੋੜੀ ਤੈਨੂੰ ਦੇਣੇ ਆ।
ਤੈਨੂੰ ਪੈਸੇ ਦੇਣੇ, ਠੀਕਰੀਆਂ ਨਹੀਂ ਦੇਣੀਆਂ। ਨਾਲੇ ਆ ਦੁੱਧ ਤੇਰਾ ਪਾਣੀ, ਜਦੋਂ ਐ ਕਰੀਏ ਤੇ ਨਿਰਾ ਪਾਣੀ ਆ।
ਤੇ ਮਾਮਾ ਉਹ ਦੁੱਧ ਪੀ ਕੇ ਤੇ ਫਿੱਟਾਂ ਤੂੰ ਸਾਹ ਵਾਂਗੂ।
ਮੇਰੀ ਗੱਲ ਸੁਣ, ਦੋਜੀਆਂ ਹੱਥ ਨਾ ਚੁੱਕ।
ਹੱਥ ਨਾ ਚੁੱਕ ਬਾਪੂ, ਮੈਂ ਦੱਸਾਂ ਤੈਨੂੰ।
ਮੈਂ ਹੱਥ ਚੁੱਕਿਆ ਨਹੀਂ, ਮੇਰਾ ਹੱਥ ਐ ਮਾਰਿਆ ਵਾ।
ਤੇ ਜੇ ਏਦਾਂ ਹੀ ਮੈਂ ਮਾਰਾਂ ਤੇਰੇ ਤੇ ਫਿਰ?
ਐਵੇਂ ਮਾਰੇਗੀ? ਤੇਰਾ ਤਾਂ ਵਿੱਚ ਹੱਥ ਹੀ ਨਹੀਂ ਆ।
ਜਾ ਕੇ ਤੇ ਕੰਮ ਕਰ ਆਪਣਾ ਜਾ ਕੇ ਤੇ।
ਓਏ ਕਿਹੜੀਆਂ ਨਾਲੀਆਂ ਨੂਲੀਆਂ ਚੋਂ ਪਾਣੀ ਪਾ ਲਿਆ ਹੁੰਦਾ ਹੋਵੇ ਦੁੱਧ ਦੇ।
ਮੈਨੂੰ ਤੇ ਮੈਨੂੰ ਤਿੰਨ ਹਜ਼ਾਰ
ਕਿੱਥੋਂ? ਹਾਂ ਬਾਪੂ, ਪੈਸੇ ਪੂਏ ਤੇ ਸਾਡੇ ਕੋਲ ਹੈ ਨਹੀਂ ਉਹ, ਤੇ ਮੇਰੇ ਕੋਲ ਦਸ ਪੰਦਰਾਂ ਕਿਲੋ ਲੋਹਾ ਪਿਆ ਵਾ, ਉਹ ਲੈ ਜਾ ਤੇ ਜਾ ਕੇ ਕਬਾੜੀਏ ਦੁਕਾਨ ਤੇ ਵੇਚ ਕੇ ਤੇ ਪੈਸੇ ਪੂਰੇ ਕਰ ਲੈ ਆਪਣੇ।
ਸਾਲਿਆ ਮੈਂ ਪਤੀਸਾ ਵੇਚਣ ਡਿਆ ਵਾਂ, ਲੋਹਾ ਲੈ ਲਾ।
ਤੇ ਹੋਰ ਹੋਰ ਤੂੰ ਕੀ ਵੇਚਣ ਡਿਆ?
ਪੈਸੇ ਲੈਣੇ ਆਉਂਦੇ ਮੈਨੂੰ।
ਨਿਰਾ ਪਾਣੀ ਵਾਲਾ ਦੁੱਧ ਆ ਤੇਰਾ, ਕਦੇ ਦਹੀਂ ਇਹਦਾ ਨਹੀਂ ਬਣਦਾ, ਕੋਈ ਆਇਆ ਗਿਆ ਕਿਤੇ ਚਾਹ ਚੰਗੀ ਇਹਦੀ ਨਹੀਂ ਬਣਦੀ।
ਉਹ ਤੂੰ ਦਹੀਂ ਪੀਣ ਜੋਗਾ ਹੈਗਾ ਵਾ?
ਕਿਉਂ?
ਉਹ ਮਾਮਾ ਪਾਈਆ ਦੇਸੀ ਘਿਓ ਤੂੰ ਖਾ ਲੈ ਤੇ ਤੈਨੂੰ ਛੇ ਛੇ ਮਹੀਨਾ ਟੱਟੀਆਂ ਨਹੀਂ ਹਟਦੀਆਂ, ਵੱਡਾ ਲੱਭਦਾ ਦੁੱਧ ਤੋਂ ਮਲਾਈ।
ਬਾਪੂ ਗੱਲ ਸੁਣ ਮੇਰੀ, ਮੈਂ ਬਾਡੀ ਬਿਲਡਰ ਆ, ਆ ਵੇਖ ਡੌਲਾ ਮੇਰਾ, ਤੇ ਮੈਂ ਕੱਲਾ ਤੇਰਾ ਦੁੱਧ ਪੀ ਕੇ ਨਹੀਂ ਬਾਡੀ ਬਿਲਡਰ ਬਣਿਆ, ਮੈਂ ਤੇ ਕੇਲੇ ਖਾਣਾ, ਸੇਬ ਖਾਣਾ।
ਖਾਣਾ ਨੂੰ ਕੇਲੇ ਮਾਮਾ, ਕਬਜ਼ ਕਰਾਉਣੀ ਆ?
ਕਬਜ਼ ਕਰਾਉਣੀ? ਕਾਹਦੀ ਕਬਜ਼ ਕਰਾਉਣੀ ਹੈ?
ਇਹ ਆ ਡੌਲੀਆਂ ਜਿਹੀਆਂ ਨਾ ਕਿ ਹੋਰ ਨੂੰ ਖਾਲੀ। ਸੱਠ ਸਾਲ ਹੋ ਗਏ ਮੈਨੂੰ ਦੁੱਧ ਵੇਚਦੇ ਨੇ, ਮੈਂ ਤੇ ਕਿਸੇ ਨੂੰ ਰੁਪਈਆ ਨਹੀਂ ਛੱਡਿਆ ਤੇ ਤੈਨੂੰ ਮੈਂ ਤਿੰਨ ਹਜ਼ਾਰ ਛੱਡ ਦਾਂਗਾ।
ਤੈਨੂੰ ਸੱਠ ਸਾਲ ਹੋ ਗਏ ਨਾ ਦੁੱਧ ਵੇਚਦੇ ਨੂੰ, ਤੇ ਮੈਨੂੰ ਵੀ ਪੰਦਰਾਂ ਸਾਲ ਹੋ ਗਏ ਲੋਕਾਂ ਕੋਲ ਦੁੱਧ ਏਦਾਂ ਹੀ ਪੀਂਦਿਆਂ ਨੂੰ। ਮੈਂ ਇੱਕ ਮਹੀਨਾ ਦੁੱਧ ਪੀਂਦਾ ਤੇ ਦੂਜੇ ਮਹੀਨੇ ਮੈਂ ਦੁੱਧ ਹੀ ਬਦਲ ਦੇਣਾ। ਚੱਲ ਜਾ ਕੇ ਕੰਮ ਕਰ ਆਪਣਾ।
ਇਹ ਨਾ ਬਦਲਿਆ ਪਿਓ ਤੇਰਾ, ਇਹ ਇੱਥੇ ਰਹੂ।
ਕਿਉਂ? ਨਿਕਲ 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 ਇੱਥੋਂ।
ਪਾਣੀ ਦੇ ਪੈਸੇ ਨਹੀਂ ਦੇਣੇ।
ਜਾਂ ਤਾਂ ਹਰ ਮਹੀਨੇ ਤੁਹਾਡਾ ਇਹੋ ਕੰਜਰਖਾਨਾ। ਜੇ ਮੈਂ ਪਿਛਲੇ ਮਹੀਨੇ ਛੇ ਹਜ਼ਾਰ ਕਢਾ ਲਿਆ ਨਾ, ਤਿੰਨ ਐਰਕਾਂ ਵੀ ਲੈ ਲਾਂਗਾ, ਯਾਦ ਹੈ ਮੈਨੂੰ ਲੈਣ ਦੇ।
ਉਹ ਤੂੰ ਪਿਛਲੇ ਮਹੀਨੇ ਕਢਾ ਲਿਆ ਸੀ ਨਾ ਮੇਰੇ ਕੋਲ, ਉਦੋਂ ਮੈਂ ਥੋੜਾ ਜਿਹਾ ਕਮਜ਼ੋਰ ਆ, ਹੁਣ ਮੈਂ ਵੇਟ ਵੂਟ ਮਾਰ ਕੇ ਡੌਲੇ ਬਣਾਏ ਆ, ਹੁਣ ਕਢਾ ਕੇ ਦੱਸ।
ਇਹੋ ਦੁੱਧ ਨਾ ਹੁਣ ਤੂੰ ਹੋਇਆ ਵਾ।
ਇਹੋ ਦੁੱਧ ਪੀ ਪੀ ਕੇ ਮੈਂ ਫਿੱਟਾ ਵਾਂ ਤੇ ਮੈਂ ਆਪਣਾ ਖੁਰਾਕ ਨਹੀਂ ਖਾਣ ਡਿਆ।
ਤੇਰੇ ਦੁੱਧ ਤੇ ਮੈਂ ਭਲਵਾਨ ਬਣ ਗਿਆ ਵਾਂ? ਮੈਂ ਖਾੜੇ ਲੜਦਾ ਭਲਵਾਨ ਮੈਂ ਇੱਕ
ਪੱਲੇ ਤੇਰਾ ਰੁਪਈਆ ਨਹੀਂ ਹੁੰਦਾ, ਖਰਾਕ ਤੇ ਸਾਲਿਆ ਘਾਹ ਖਾਣ ਡਿਆ ਵਾ।
ਉਹ ਅਕਲ ਦੀ ਗੱਲ ਕਰ, ਸਾਲਾ ਕਿਹਨੂੰ ਕਹਿੰਦਾ ਵਾ?
ਤੇਰੇ ਵਰਗੇ ਨੂੰ।
ਬੂਥਾ ਸੰਭਾਲ ਕੇ ਗੱਲ ਕਰ, ਮੈਂ ਮਾਰ ਕੇ
ਇਹਨੂੰ ਕਹਿ ਸਾਰੇ ਦੇ ਲੈ ਕੇ ਤੂੰ ਚੱਲ ਜਾ।
ਕਿਉਂ ਚੱਲ ਜਾ?
ਚੰਗਾ ਰਹੇਂਗਾ।
ਭਬੀਰੀਏ ਜੀ ਇਹ।
ਤੂੰ ਨਹੀਂ ਭੰਬੀਰਾ।
ਚਾਹੇ ਤੂੰ ਗੱਲ ਕਰ ਚਾਹੇ ਭਬੀਰੀ ਜੀ ਬੋਲੇ।
ਮੈਂ ਕਰਨੀ ਨਹੀਂ ਗੱਲ।
ਉਹ ਗੱਲ ਸੁਣ, ਭੰਬੀਰੀ ਕਿਹਨੂੰ ਕਹਿਣ ਡਿਆ?
ਇਹਨੂੰ।
ਇਹ ਕੌਣ ਹੁੰਦੀ ਆ?
ਭਬੀਰੀ।
ਉਹ ਜਾ ਕੇ ਕੰਮ ਕਰ, ਤੂੰ ਸਿਆਣਾ ਬਿਆਣਾ ਵੀ ਨਹੀਂ ਤਾਂ ਇੱਥੇ ਢਾ ਲੈਣਾ ਤੈਨੂੰ।
ਤੇ ਮੈਂ ਵੀ ਇੱਥੇ ਜੁੱਤੀਆਂ ਮਾਰ ਮਾਰ ਪਾਉਣਾ।
ਕੋਈ ਸ਼ਰਮ ਕਰ, ਦਾੜੀ ਕੋਈ ਸ਼ਰਮ ਮਜ਼ਾਕ ਕਰ।
ਕਾਹਦੇ ਲਈ ਸਿਰ ਪਾੜੇਗਾ ਤੂੰ?
ਤੂੰ ਪਾੜ।
ਕਾਹਦੇ ਲਈ? ਇੱਥੇ ਰੱਖ, ਇੱਥੇ ਰੱਖ ਲਿਆ।
ਪਾੜ।
ਮੈਂ ਦੋਣੀ ਮਾਰ ਕੇ ਤੇ ਦੋਵਾਂ ਦੀਆਂ ਢੀਰੀਆਂ ਕੱਢ ਦੇਣੀਆਂ ਤੁਹਾਡੀਆਂ।
ਤੂੰ ਮੇਰੇ ਨਾਲ ਗੱਲ ਕਰ, ਉਹਦੇ ਨਾਲ ਨਹੀਂ ਕੋਈ ਗੱਲ ਕਰਨੀ।
ਮੈਂ ਦੁੱਧ ਤੂੰ ਲੈਂਦੀ ਰਹੀ ਕਿ ਪਰੇ ਮਾਰ।
ਇੱਥੇ ਗੱਲ ਕਰ। ਕਾਹਦਾ ਦੁੱਧ ਲੈਂਦੀ ਰਹੀ ਆ?
ਇੱਕ ਮਿੰਟ ਰੁਕ ਜਾਓ। ਹਾਂਜੀ, ਦੱਸੋ ਬਾਪੂ, ਤੂੰ ਭੰਬੀਰੀ ਕਿਹਨੂੰ ਕਹਿਣ ਡਿਆ ਵਾ?
ਮੈਂ ਤੈਨੂੰ ਕਹਿਣ ਡਿਆ।
ਨਹੀਂ, ਤੇਰੀ ਘਰ ਧੀ ਭੈਣ ਹੈਨੀ ਆ?
ਧੀ ਭੈਣ ਤੇ ਹੈਗੀ ਪਰ ਤੇਰੇ ਵਰਗੀ ਹੈ ਨਹੀਂ।
ਤੇਰੇ ਵਰਗਿਆਂ ਦੀ ਚੱਜ ਸਵਾਦ ਨਾਲ ਗੱਲ ਕਰ। ਤੂੰ ਪੈਸੇ ਲੈਣ ਦਾ ਤੇਰਾ ਢੰਗ ਹੈਗਾ ਕਿ ਨਹੀਂ ਹੈਗਾ?
ਮੇਰਾ ਇਹੋ ਢੰਗ ਮੇਰਾ ਪਚਵੰਜਾ ਸਾਲਾਂ ਤੋਂ ਇਹੋ ਢੰਗ ਰਿਹਾ ਤੇ ਇਹੋ ਰਹਿਣਾ ਤੇ ਇਹੋ ਰਹੇਗਾ।
ਜਾ, ਨਹੀਂ ਮਿਲਣੇ, ਤੂੰ ਕਰਨਾ ਜੋ ਕਰਨਾ। ਮੈਂ ਤੈਨੂੰ ਨਹੀਂਓ ਪੈਸੇ ਮਿਲਣੇ, ਤੂੰ ਜਿੱਥੋਂ ਤੱਕ ਤੇਰਾ ਜ਼ੋਰ ਲੱਗਦਾ ਤੂੰ ਲਾ ਲਾ।
ਪੈਸੇ ਤੇ ਮੈਂ ਲੈ ਲਾਂਗਾ, ਪੈਸੇ ਤੇਰਾ ਪਿਓ ਵੀ ਦਊ।
ਤੇਰਾ ਜਿੱਥੇ ਜ਼ੋਰ ਲੱਗਦਾ ਨਾ ਤੂੰ ਉੱਥੇ ਲਾ ਲਾ, ਮੈਂ ਕਦੀ ਖਾ ਖਾਣ ਪੀਣ ਦੇ ਪੈਸੇ ਨਹੀਂ ਦਿੱਤੇ।
ਇੱਧਰ ਆ, ਤੈਨੂੰ ਕੰਮ।
ਕਾਹਦੇ ਲਈ, ਕਾਹਦੇ ਲਈ, ਕੀ ਗੱਲ ਆ?
ਇੱਧਰ ਆ, ਗੱਲ ਤੇ ਸੁਣ। ਛੱਡ ਦੋ, ਇੱਧਰ ਆ। ਮੈਂ ਪੈਸੇ ਲੈਣੇ ਜਾਣਨਾ ਵਾ।
ਜਾ, ਮੈਂ ਨਹੀਂ ਦੇਣੇ ਪੈਸੇ।
ਮੈਂ ਕਿਹਾ ਜਾਣਨਾ ਮੈਂ, ਪਰੇ ਛੱਡ ਦੇ ਮੈਂ ਤੈਨੂੰ।
ਮੈਂ ਨੀ ਦੇਣਾ।
ਪੁੱਤ, ਮੈਂ ਤੈਨੂੰ ਹੱਥੋਂ ਪੈਸੇ ਦੇਣੇ ਆ, ਇੱਧਰ ਆ।
ਕਿੰਨੇ ਪੈਸੇ, ਕਾਹਦੇ ਪੈਸੇ ਮੈਨੂੰ ਦੇਣੇ?
ਮੈਂ ਕਿਹਾ ਤੈਨੂੰ ਮੈਂ ਹੱਥੋਂ ਦੇਵਾਂਗਾ, ਮੈਨੂੰ ਨਾਲ ਤੇ ਤੋੜ।
ਕਿੱਥੇ?
ਆ ਚੱਲੀਏ, ਕੰਮ ਹੀ ਆ ਤੇਰੇ ਕੋਈ, ਕੰਮ ਹੀ ਕੋਈ ਲੈਣਾ।
ਚੱਲ ਮੈਂ ਤੈਨੂੰ ਵੇਖ ਲੈਣਾ ਕੀ ਕਰਨਾ ਤੂੰ ਮੈਨੂੰ।
ਇੱਧਰ ਤੇ ਆ ਦੋ ਮਿੰਟ।
ਚੱਲ।
ਵੀ ਨਾ ਦੋਧੀ ਦੁੱਲਾ ਵਾ ਸਾਰੀ ਉਮਰ।
ਉਹ ਯਾਰ, ਉਹ ਉਮਰ ਖਾਂਦੇ, ਦੇ ਦੂੰਗਾ ਪੈਸੇ।
ਸਾਰੀ ਆ ਵੇ ਪੱਠੇ ਪਾ ਇਹਨਾਂ ਨੂੰ, ਚੱਲ ਪੱਠੇ ਪਾ ਦੇ ਵੱਡਾ ਤੂੰ ਮੈਂ ਕਿਹਾ ਮੈਂ ਲੈ ਲਾਂਗਾ, ਤੈਨੂੰ ਹੱਥੋਂ ਦੇਣੇ, ਪੱਠੇ ਪਾ।
ਦੇ ਦੂੰਗਾ ਪੈਸੇ। ਪੱਠੇ ਚ ਮੈਂ ਕੀ ਪਾਵਾਂ? ਤੇ ਪੱਠਾ ਤਾਂ ਮੈਨੂੰ ਕੋਈ ਦੇਦਾ ਜ਼ਿਆਦਾ।
ਹਾਂ, ਸਹੀ ਕਰ ਇਹਨਾਂ ਨੂੰ।
ਯਾਰ, ਦੇ ਦੂੰਗਾ ਪੈਸੇ ਦੁੱਧ ਦੇ ਤੈਨੂੰ।
ਮੈਂ ਕਿਹਾ ਮੈਂ ਲੈਣੇ ਜਾਣਨਾ ਵਾ। ਉਹ ਗੋ ਖੜਾ ਪੌੜਾ ਫੜ।
ਦੁੱਧ ਇਹਨਾਂ ਦਾ ਦਿੰਦਾ ਰਿਹਾ ਸਾਨੂੰ।
ਹੋਰ ਤੈਨੂੰ ਮਾਮਾ ਆਪਣਾ ਦੇਣਾ, ਫੜ ਪੌੜਾ।
ਉਹ ਇੰਨਾ ਗਾਈਆਂ ਦਾ ਦੁੱਧ ਦਿੰਦਾ ਰਿਹਾ ਸਾਨੂੰ।
ਮੈਂ ਕਿਹਾ ਤੂੰ ਪੱਠੇ ਪਾ, ਤੈਨੂੰ ਮੈਂ ਦੱਸਣਾ।
ਯਾਰ ਆ ਲੋ ਯਾਰ, ਦੋਧੀਆਂ ਦੇ ਪੈਸੇ ਦੁੱਧ ਦੇ ਜ਼ਰੂਰ ਦੇਣੇ ਚਾਹੀਦੇ ਆ। ਤੁਹਾਨੂੰ ਪਤਾ ਕਿੰਨਾ ਔਖਾ ਕੰਮ ਆ, ਡੰਗਰਾਂ ਨੂੰ ਪੱਠੇ ਪਾਉਣੇ, ਇਹਨਾਂ ਨੂੰ ਪਾਣੀ ਡਾਉਣਾ, ਇਹਨਾਂ ਦੀ ਬੜੀ ਸੇਵਾ ਕਰੀਏ ਤੇ ਫੇਰ ਕਿਤੇ ਦੁੱਧ ਘੁੱਟ ਮਿਲਦਾ ਵਾ। ਤੇ ਮੈਂ ਦੁੱਧ ਦੇ ਪੈਸੇ ਨਹੀਂ ਦਿੱਤੇ ਤੇ ਮੇਰੇ ਹੱਥ ਨਾਲ ਅਗਲਿਆ ਭੌੜਾ ਬਣਾਤਾ ਵਾ। ਇਹਨਾਂ ਦੇ ਪੈਸੇ ਦੋਧੀਆਂ ਦੇ ਟਾਈਮ ਨਾਲ ਦੇ ਦਿਆ ਕਰੋ, ਤੇ ਮੇਰੇ ਹਾਲ ਕਰਨਾ ਇਹਨੇ ਦੁੱਲੇ ਦੋਧੀ ਨੇ।